ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਮੈਂ ਤੁਹਾਨੂੰ ਜੁਗ ਜੁਗ ਅਟਲ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਤੋਂ ਆਇਆ ਅੱਜ ਦਾ ਫਰਮਾਨ, ਯਾਨੀ ਕਿ ਸੋਲਾਂ ਦਸੰਬਰ ਦਾ ਫਰਮਾਨ ਦੱਸਣ ਲੱਗੀ ਹਾਂ। ਵੀਡੀਓ ਐਂਡ ਤੱਕ ਜ਼ਰੂਰ ਦੇਖਿਓ ਜੀ। ਅੱਜ ਦਾ ਫਰਮਾਨ ਹੈਗਾ ਹੈ ਸੋਰਠ ਮਹਲਾ ਪੰਜਵਾਂ। ਮਿਰਤਕ ਕੋ ਪਾਇਓ ਤਨ ਸਾਸਾ ਪਿਛੋਰਤ ਆਣ ਮਿਲਾਇਆ, ਪਸੂ ਪ੍ਰੇਤ ਮੁਗਤ ਪਏ ਸ਼ਰੋਤੇ ਹਰ ਨਾਮਾ ਮੁਖ ਗਾਇਆ, ਪੂਰੇ ਗੁਰ ਕੀ ਦੇਖ ਵਡਾਈ ਤਾਂ ਕੀ ਕੀਮਤ ਕਹਿ ਨ ਜਾਈ। ਰਹਾਉ। ਇਹ ਸ਼ਲੋਕ ਦਾ ਅਰਥ ਹੈਗਾ, ਹੇ ਭਾਈ, ਗੁਰੂ ਆਤਮਕ ਤੌਰ ਤੇ ਮਰੇ ਹੋਏ ਮਨੁੱਖ ਦੇ ਸਰੀਰ ਵਿੱਚ ਨਾਮ ਜਿੰਦ ਪਾ ਦਿੰਦਾ ਏ। ਪ੍ਰਭੂ ਤੋਂ ਵਿਛੋੜੇ ਹੋਏ ਮਨੁੱਖ ਨੂੰ ਲਿਆ ਕੇ ਪ੍ਰਭੂ ਨਾਲ ਮਿਲਾ ਦਿੰਦਾ ਏ। ਪਸ਼ੂ ਸੁਭਾਅ ਮਨੁੱਖ, ਪ੍ਰੇਤ ਸੁਭਾਅ ਬੰਦੇ, ਮੂਰਖ ਮਨੁੱਖ ਗੁਰ ਦੀ ਕਿਰਪਾ ਨਾਲ ਪਰਮਾਤਮਾ ਦਾ ਨਾਮ ਸੁਣਨ ਵਾਲੇ ਬਣ ਜਾਂਦੇ ਹਨ, ਪਰਮਾਤਮਾ ਦਾ ਨਾਮ ਮੂੰਹ ਨਾਲ ਗਾਣ ਲੱਗ ਜਾਂਦੇ ਹਨ। ਹੇ ਭਾਈ, ਪੂਰੇ ਗੁਰੂ ਦੀ ਆਤਮਕ ਉੱਚਤਾ ਬੜੀ ਹੀ ਅਚਰਜ ਹੈਗੀ ਹੈ ਤੇ ਉਸ ਦਾ ਮੂਲ ਨਹੀਂ ਦੱਸਿਆ ਜਾ ਸਕਦਾ। ਰਹਾਉ। ਫੋਰ ਮੋਰ ਵੀਡੀਓਜ਼ ਲਾਈਕ ਕਰਿਓ, ਸ਼ੇਅਰ ਕਰਿਓ ਤੇ ਸਬਸਕ੍ਰਾਈਬ ਵੱਧ ਤੋਂ ਵੱਧ ਕਰਿਓ ਮੇਰਾ YouTube channel Aman di Gurbani। Waheguru ji ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।